ਘਰ-ਬਾਰ ਦੇਖ ਲਓ ਮਿੱਤਰੋ। ਅੱਜ ਨਾ ਆਪਾਂ ਇੱਕ ਉਸ ਬੰਦੇ ਦੇ ਘਰੇ ਆਏ ਆ ਹਨਾ, ਕਿ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਛਾਇਆ ਰਹਿੰਦਾ ਹੈਗਾ, ਪਰ ਭਗਤ ਬੰਦਾ, ਨਰਮ ਵਿਚਾਰਾ, ਸਿੱਧਾ ਪੱਧਰਾ ਬੰਦਾ ਹੈਗਾ ਹਨਾ। ਤੇ ਗੱਲਾਂ ਬਾਤਾਂ ਲੋਕ ਦੇਖ ਕੇ ਕੋਈ ਹੱਸ ਲੈਂਦੇ ਆ, ਕੋਈ ਕੁਛ ਕਰ ਲੈਂਦੇ ਆ, ਪਰ ਲੋਕ ਕਈ ਗਾਲਾਂ ਵੀ ਕੱਢ ਜਾਂਦੇ ਆ। ਤੇ ਉਹ ਆਪ ਤਾਂ ਵਿਚਾਰਾ ਹੈ ਨਹੀਂਗਾ ਬੰਦਾ ਇੱਥੇ, ਤੁਹਾਨੂੰ ਮੈਂ ਦੱਸਦਾ ਕਿਹੜਾ ਬੰਦਾ, ਤੇ ਉਹਦੇ ਮਾਤਾ ਜੀ ਹੈਗੇ ਆ। ਤੇ ਪਹਿਲਾਂ ਮੈਂ ਲੋਕੇਸ਼ਨ ਤੁਹਾਨੂੰ ਦੱਸਦਾ, ਅਸੀਂ ਆਏ ਆ ਮਾਝੇ ਦੇ ਵਿੱਚ ਫਿਰਦੇ ਆ ਇਸ ਵਕਤ। ਜ਼ਿਲ੍ਹਾ ਇਹ ਤਰਨਤਾਰਨ ਪੈਂਦਾ ਹੈਗਾ ਤੇ ਪਿੰਡ ਸੀਤੋ ਹੈਗਾ। ਤੇ ਪਿੰਡ ਤੋਂ ਸਮਝ ਹੀ ਗਏ ਹੋਵੋਗੇ, ਸੀਤੋ ਵਾਲਾ ਸੋਨੂ ਜਾਂ ਕਹਿ ਲਓ ਸੋਨੂੰ ਸੀਤੋ ਵਾਲਾ, ਉਹ ਵੀਰ ਦੇ ਘਰੇ ਆਏ ਸੀ ਆਪਾਂ। ਘਰ ਉਹਦਾ ਪਿੱਛੇ ਆ ਤੇ ਉਹ ਘਰੇ ਹੈ ਨਹੀਂਗਾ ਤੇ ਉਹਦੇ ਮਾਤਾ ਜੀ ਬੈਠੇ ਆ।
ਇਹ ਦਾਦੀ ਦਾ ਘਰ ਆ, ਦਾਦੀ ਦੇ ਘਰ ਤੋਂ।
ਦਾਦੀ ਦਾ ਘਰ ਹੈ ਜੀ?
ਹਾਂਜੀ।
ਤੁਸੀਂ ਮਾਤਾ ਜੀ ਉਹਦਾ?
ਹਾਂਜੀ ਹਾਂਜੀ,
ਹਾਂ, ਇਹ ਮਾਤਾ ਆ ਤੇ ਹਾਂਜੀ, ਮੈਂ
ਤੇ ਤੁਸੀਂ?
ਇਹ ਦਾਦੀ।
ਦਾਦੀ।
ਅੱਛਾ, ਸੋਨੂ ਦੀ ਦਾਦੀ ਹੋ ਤੁਸੀਂ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਆਪਾਂ ਗੱਲਬਾਤ ਵੀ ਕਰਦੇ ਆ। ਬਲਜਿੰਦਰ, ਇੱਧਰ ਹੀ ਆ ਜਾ ਬਈ। ਤੇ ਮਾਤਾ, ਕੀ ਸੋਨੂ ਕਿੱਥੇ ਗਿਆ ਵਾ?
ਸੋਨੂੰ ਪੁੱਤ ਮਾਸੀ ਕੋਲ ਗਿਆ।
ਅੱਛਾ, ਮਾਸੀ ਕੋਲੇ ਗਿਆ ਵਾ। ਇੱਥੇ ਨੇੜੇ ਕਿਤੇ?
ਹਾਂਜੀ। ਨਹੀਂ, ਇੱਧਰ ਮਾਣੇਕ ਸੀ ਤੋਂ ਆਹ ਮਾਣੇਕ ਦਾਸੂ ਵਾਲਾ।
ਮਾਣਾ ਕਾ ਦਾਸੂਵਾਲ ਆਪਣੇ ਵਲਟੋਹੇ ਲਾਗੇ।
ਜ਼ਿਲ੍ਹਾ ਇਹ ਤੁਹਾਡਾ ਤਰਨ ਤਾਰਨ ਪੈਂਦਾ ਹੈ ਨਾ ਜੀ?
ਹਾਂਜੀ ਹਾਂਜੀ,
ਹਾਂਜੀ ਹਾਂਜੀ
ਅੱਛਾ ਅੱਛਾ।
ਜ਼ਿਲ੍ਹਾ ਤਰਨਤਾਰਨ,
ਹਾਂਜੀ
ਤੇ ਇਹ ਸੋਨੂ ਦਾਦੀ ਕਾ ਘਰੇ ਹੈ ਤੇ ਤੁਹਾਡਾ ਘਰ ਪਿੱਛੇ ਹੈ ਨਾ ਜੀ?
ਤਹਿਸੀਲ ਪੱਟੀ। ਹਾਂਜੀ, ਇਹਨਾਂ ਦੇ ਘਰ ਪਿੱਛੇ।
ਅੱਛਾ, ਨਰਮ ਪਰਿਵਾਰ ਹੀ ਹੈ ਸਾਰਾ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਸੋਨੂੰ ਕੀ ਪੜ੍ਹਿਆ ਲਿਖਿਆ ਕਿੰਨਾ ਕੁ ਜੀ?
ਪੜ੍ਹਿਆ ਨਹੀਂ ਪੁੱਤ ਕੋਈ ਵੀ,
ਨਹੀਂ ਪੁੱਤ, ਪੜ੍ਹਿਆ ਨਹੀਂ, ਅਨਪੜ੍ਹ ਹੀ ਆ।
ਪੜ੍ਹਿਆ ਨਹੀਂ।
ਪੜ੍ਹਿਆ ਨਹੀਂ, ਅਨਪੜ੍ਹ।
ਅੱਛਾ, ਇਹਨੂੰ ਕੀ ਸਰੀਰਕ ਦਿੱਕਤ ਕੀ ਹੈ? ਪੈਰ ਨਹੀਂ ਸਿੱਧੇ ਉਹਦੇ ਜਾਂ ਕਿਵੇਂ ਜੀ?
ਹਾਂ, ਆ ਪੈਰ ਜਿਹੜੇ, ਹਾਂ, ਲੱਤਾਂ ਜਿਹੜੀਆਂ, ਲੱਤਾਂ ਵੀ ਮਾੜੀਆਂ।
ਆਹ ਜਿਹੜੇ ਪੈਰ ਆ, ਇਹ ਦੋਨੋਂ ਵਿੰਗੇ ਆ।
ਅੱਛਾ, ਲੱਤਾਂ ਹੀ ਮਾਰੀਆਂ।
ਲੱਤਾਂ ਧੜ ਵੀ ਮਾਰਿਆ ਸੀ ਤੇ
ਹਾਂ, ਲੱਤਾਂ ਵੀ ਮਾੜੀਆਂ।
ਤੇ
ਜਾਣਿਆ ਵੀ ਮਹਾਰਾਜ ਦੀ ਕੁਦਰਤ ਨਾਲ ਹੀ ਤੁਰਨ ਲੱਗ ਪਿਆ ਆ।
ਤੁਰ ਪਿਆ ਵਿਚਾਰਾ, ਤੁਰਿਆ ਬੜੇ ਚਿਰੀ ਬਾਅਦ ਹੈ।
ਅੱਛਾ,
ਤੇ ਉਹ ਇਹ ਆ ਵੀ ਜਿੱਥੇ ਕੋਈ ਕਲਾਕਾਰ ਲੱਗੇ, ਜਿੱਥੇ ਕੋਈ ਮਹੰਤ ਲੱਗੇ, ਉਹਨਾਂ 'ਚ ਦੂਜੇ ਲੀੜੇ ਪਾ ਕੇ, ਜਿਹੜੇ ਮਹੰਤ ਆਪਣੇ
ਹਾਂ,
ਵਰਦੀ ਵਰਦੀ ਪਾ ਕੇ ਜਾਂਦਾ।
ਗਾਣ ਵਜਾਉਣ ਵਾਲੇ ਲੀੜੇ ਆ, ਉਹ ਪਾ ਕੇ ਤੇ ਉਹਨਾਂ ਦੇ ਵਿੱਚ ਜਾ ਖੜਨਾ ਆ।
ਸ਼ੌਂਕ ਹੈ ਉਹਨੂੰ।
ਸ਼ੌਂਕ ਸ਼ੌਂਕ ਭੰਗੜੇ ਵਾਲੀ ਵਰਦੀ ਪਾ ਕੇ।
ਸ਼ੌਂਕ ਆ। ਬਲਕਾਰ ਨਖੀਲਾ ਲੱਗੇ, ਉਹਨੇ ਤਾਂ ਸਟੇਜ ਤੇ ਜਾ ਚੜਨਾ ਆ।
ਹਾਂ, ਬਲਕਾਰ ਅਣਖੀਲੇ ਨਾਲ।
ਹਾਂਜੀ,
ਹਾਂ, ਸਾਰਿਆਂ
ਅੱਛਾ ਜੀ,
ਉਹਨੇ ਸਟੇਜ ਨਾਲ ਸਾਰੇ ਕਲਾਕਾਰਾਂ ਨਾਲ ਹੀ ਜਾ ਚੜਨਾ ਆ।
ਨਾਲ, ਹਾਂ।
ਅੱਛਾ।
ਹਾਂਜੀ,
ਤੇ ਉਹ ਕੀ ਮਤਲਬ ਸ਼ੁਰੂ ਤੋਂ ਉਹਨੂੰ ਐਂ ਸੀਗਾ ਵੀ ਬਸ ਗਾਇਕ ਗੂਕਾਂ ਦੇ ਨਾਲ ਜਾਣਾ ਹੈ?
ਹਾਂ, ਗਾਇਕਾਂ ਦੇ ਨਾਲ ਤੇ ਪਹਿਲਾਂ।
ਭੰਗੜਾ ਵੀ ਪਾਉਂਦਾ?
ਹਾਂਜੀ, ਭੰਗੜਾ ਵੀ ਪਾਉਂਦਾ, ਭੰਗੜਾ ਵੀ
ਹਾਂ, ਸ਼ੁਰੂ ਤੋਂ ਹੀ।
ਅੱਛਾ, ਤੇ ਆ ਵੀਡੀਓ ਫਿਰ ਕਾਹ ਤੋਂ ਪਾਉਣ ਲੱਗ ਗਈ?
ਪਾ ਲੈਂਦਾ ਆ।
ਊਂ ਹੀ ਜੱਤੀ ਕਰਦਾ ਸੀ?
ਹਾਂ।
ਵੀਡੀਓ ਇਸ ਕਰਕੇ ਪਾਉਣ ਲੱਗੇ ਸੀ ਵੀ ਇਹ ਨਾ ਗਾਣੇ ਗੂਣੇ ਹੀ ਵਾਹਵਾ ਬੋਲਦਾ, ਕੁੜੀਆਂ ਕੜੀਆਂ ਦੇ ਵੀ।
ਹਾਂ ਹਾਂ,
ਕੁੜੀਆਂ ਦੇ ਗਾਣੇ ਜਦੋਂ ਬੋਲਣ ਲੱਗ ਪਿਆ ਤੇ ਉਹਨਾਂ ਨੂੰ ਲੱਗੇ ਪਸੰਦ।
ਹੂੰ
ਪਸੰਦ ਲੱਗ ਕੇ ਤੇ ਉਹਨਾਂ, ਤੂੰ ਆਇਆ ਮੈਂ ਵੀ ਵੀਡੀਓ ਬਣਾ ਲਈ, ਮੈਂ ਆਇਆ ਮੈਂ ਵੀ ਵੀਡੀਓ ਬਣਾ ਲਈ।
ਹੂੰ
ਇਸ ਤਰ੍ਹਾਂ ਸਾਡੇ ਦੋ ਗੁੱਡੀਆਂ ਦੇ ਵਿਆਹ ਸੀ, ਪਿਓ ਉਹ ਘਰ ਆ ਮੇਰਾ ਕਾਕਾ ਤੇ ਆ ਉਹਨੇ ਨੀਂਹ ਧਰੀ ਆ ਤੇ ਆ ਨੀਂਹ ਧਰ ਕੇ ਉਹਦੀ ਵਹੁਟੀ ਗੁਜ਼ਰ ਗਈ ਸੀ।
ਹੂੰ
ਇਹ ਮੈਂ ਨਾ ਇਹਨਾਂ ਇਹਦੇ ਜਵਾਈ ਅੱਗੇ ਮਿੰਨਤ ਕੀਤੀ ਵੀ ਮੈਂ ਵੀ ਪੈਸਾ ਧੇਲਾ ਕੋਈ ਨਹੀਂ ਗਾ ਤੇ ਗਰੀਬਣੀਆਂ ਧੀਆਂ ਨੇ ਤੇ ਚੱਲ ਇਹਦੀਆਂ ਧੀਆਂ ਬੂਹੇ ਉਠਾ ਦਿੰਦੇ ਆ।
ਹੂੰ
ਉਹ ਮੁੰਡੇ ਨੇ ਆਖਿਆ ਵੀ ਮੈਂ ਹੁਣੇ ਵੀਡੀਓ ਪਾ ਦੇਣਾ। ਉਹ ਸਾਡੇ ਘਰ ਨਾ ਇਹ 3-4 ਦਿਨ ਵਿਚਾਰਾ ਪੱਟੀਓਂ ਮੁੰਡੇ ਲਿਆਉਂਦਾ ਰਿਹਾ।
ਹੂੰ
ਉਹਨਾਂ ਵੀਡੀਓ ਬਣਾ ਕੇ
ਸ਼ਨੀ ਮੁੰਡਾ, ਸ਼ਨੀ, ਸ਼ਨੀ ਪੱਟੇ ਦਾ ਸ਼ਨੀ।
ਹੂੰ ਹੂੰ ਹੂੰ
ਤੇ ਸ਼ਨੀ ਆ ਮੁੰਡਾ ਪੱਟੀ ਦਾ, ਉਹ ਵੀਡੀਓ ਬਣਾ ਕੇ ਪੁੱਤਰ ਉਹਨੇ ਮੇਰੀ ਪੋਤਰੀ ਦਾ ਵਿਆਹ ਸਾਰਾ ਹੀ ਕੀਤਾ।
ਹੂੰ ਹੂੰ
ਮੈਂ ਝੂਠ ਨਹੀਂ ਮਾਰਨਾ। ਆਉਣਾ ਤੇ ਮੇਰੇ ਉਦੋਂ ਪੈਰ ਐਡੇ ਐਡੇ ਸੁੱਜ ਕੇ ਹੋ ਗਏ ਸੀ, ਤੁਰਿਆ ਨਹੀਂ ਜਾਂਦਾ ਤੇ ਮੈਂ ਮੰਜੀ ਤੇ ਰੋਣਾ।
ਉਹਨੇ ਫਿਰ ਮੇਰੀ ਵੀਡੀਓ ਬਣਾ ਕੇ ਤੇ ਤਾਂ ਭੇਜੀ ਮੁੰਡੇ ਨੇ, ਸ਼ਨੀ ਨੇ। ਉਹਨਾਂ ਫਿਰ ਜਿਹੜਾ ਆਉਣਾ ਕੋਈ 5000 ਦੇ ਜਾਣਾ, ਕਿਸੇ 2000 ਦੇ ਜਾਣਾ, ਕਿਸੇ 4000 ਦੇ ਜਾਣਾ, ਵੀ ਮਾਤਾ ਤੂੰ ਆਪਦਾ ਪਹਿਲਾਂ ਇਲਾਜ ਕਰਾ ਤੇ ਗੁੱਡੀ ਦਾ ਵਿਆਹ ਅਸੀਂ ਕਰਾਂਗੇ।
ਹੂੰ
ਪੈਸਾ ਸਾਰਾ ਸੋਨੂੰ ਦਾ ਹੀ ਆਉਂਦਾ ਹੈ।
ਫਿਰ ਉਹਨਾਂ ਫਿਰ ਨਾ ਸੋਨੂੰ ਦਾ ਨਹੀਂ ਭਾਈ, ਐਵੇਂ ਝੂਠ ਨਹੀਂ ਮਾਰਨਾ ਮਹਾਰਾਜ,
ਸੋਨੂੰ ਦੇ ਨਾਂ ਤੇ ਹੀ ਆਉਂਦੇ, ਸੋਨੂੰ ਦੇ
ਹੂੰ
ਹੇ ਮਹਾਰਾਜ, ਤੇ ਇੱਥੋਂ ਮੈਂ ਡਰ ਕੇ ਨਹੀਂ, ਮੈਂ ਉਹਦੇ ਦਰ ਦੀ ਮੰਗਤੀ ਆ।
ਨਾਂ ਤੇ ਹੀ ਆਉਂਦੇ ਸਾਰੇ। ਹਾਂ,
ਤੇ ਪੁੱਤ ਪਰ ਮੈਨੂੰ ਰੋਣ ਅਜੇ ਵੀ ਬੜਾ ਆਉਂਦਾ ਆ ਜਦੋਂ ਮੈਂ ਘਰ ਬਾਹਰ ਵੱਲੇ ਵੇਹਨੀ ਆ।
ਸੋਨੂੰ ਦੇ ਨਾਂ ਤੇ ਪੈਸੇ। ਸੋਹਣਾ ਵਿਆਹ ਕੀਤਾ ਸੋਨੂੰ ਨੇ।
ਇਸ ਪੁੱਤ, ਇਸ ਮੁੰਡੇ ਨੇ ਮੇਰੀ ਪੋਤਰੀ ਬੂਹੇ ਉਠਾਤੀ।
ਹਾਂ,
ਇੱਕ ਤਾਂ ਮੈਂ ਅੱਗੇ ਪਿੰਡ ਚੋਂ ਮੰਗ ਮੁੰਗ ਕੇ ਉਠਾਤੀ ਸੀ,
ਸੋਹਣਾ ਵਿਆਹ ਕੀਤਾ। ਹਾਂ
ਹੂੰ।
ਤੇ ਇੱਕ ਇਸ ਮੁੰਡੇ ਦੇ ਜਰੀਏ ਮੈਂ ਉਠਾਤੀ।
ਅੱਛਾ, ਵੀ ਉਹ ਚਲੋ ਫਾਇਦਾ ਹੀ ਹੋ ਗਿਆ ਹਨਾ।
ਹਾਂ,
ਤੇ ਇੱਕ ਮਾਤਾ, ਜਿਵੇਂ ਤੁਸੀਂ ਕਹਿੰਦੇ ਸੀਗੇ ਵੀ ਸੋਨੂੰ ਦਾ ਮੈਂ ਤੁਹਾਨੂੰ ਨੰਬਰ ਕਿਹਾ ਸੀ ਨਾ, ਨੰਬਰ ਦੇ ਦਿਓ, ਤੁਸੀਂ ਕਿਹਾ ਨੰਬਰ ਬੰਦ ਬੁੰਦ ਕਰ ਦਿੰਦੇ, ਗਾਲਾਂ ਕੱਢਦੇ ਲੋਕ, ਕੀ ਗੱਲ ਹੈ?
ਪੁੱਤ ਗਾਲਾਂ ਕੱਢਦੇ
ਹਾਂ, ਗਾਲਾਂ ਕੱਢਦੇ
ਕੀ
ਬੜਾ,
ਇੱਥੇ ਹੀ ਵੀ ਸਤਾਉਂਦੇ ਜ਼ਿਆਦਾ ਆ,
ਕਾਹ ਤੋਂ ਕੀ ਕਹਿੰਦੇ,
ਗੰਦ ਬੜਾ ਬਕਦੇ ਆ ਬੜਾ, ਭੈਣਾਂ ਮਾਵਾਂ ਦੀਆਂ ਗਾਲਾਂ ਦਿੰਦੇ ਗੰਦੀਆਂ ਹੀ।
ਕਾਹ ਤੋਂ, ਕਾਹ ਤੋਂ?
ਸਤਾਉਂਦੇ ਬੜਾ ਆ।
ਐਵੇਂ ਹੀ ਕਿ ਸਾਡੇ ਨਾਲ ਰੀੜਗੋ ਬਣਾ, ਸਾਡੇ ਨਾਲ ਫੋਟੋਆਂ ਲਵਾ।
ਉਹ ਜਿਹਨੂੰ ਨੰਬਰ ਨਹੀਂ ਨਾ ਦਿੰਦਾ ਵੀ ਉਹ ਵੀਡੀਓ ਜਿਹੜੀ ਪਾਉਂਦੇ ਆ ਨਾ ਮੁੰਡੇ, ਮੈਂ ਤੈਨੂੰ
ਹਾਂ,
ਹਾਂ।
ਸਿੱਧੀ ਗੱਲ ਦੱਸਦੀ ਆ, ਜਿਹੜੀ ਵੀਡੀਓ ਤਾਂ ਭੇਜਦੇ ਆ ਨਾ, ਉਹ ਇਹਨੂੰ ਆਂਹਦੇ ਨੇ ਵੀ ਸਾਨੂੰ ਨੰਬਰ ਦੇ ਤੇ
ਹੂੰ ਹੂੰ
ਉਹ ਨੰਬਰ ਨਹੀਂ ਦਿੰਦਾ।
ਸਾਨੂੰ ਦੇ ਉਹ ਜਿਹੜੇ ਖਾਤੇ 'ਚ ਪੈਸੇ ਆਉਂਦੇ ਨੇ,
ਹੂੰ।
ਕੀ ਉਹਦੇ ਬਣਾਉਂਦੇ ਈ, ਮੈਨੂੰ ਨਾਂ ਨਹੀਂ ਆਉਂਦਾ ਕੀ ਬਣਾਉਂਦੇ ਈ ਉਹ ਭੈਣਾ।
ਉਹ ਖਾਤਾ ਬਣਾ ਕੇ ਪੈਸੇ ਆਪ ਖਾਂਦੇ ਬੇਟਾ।
ਅੱਛਾ, ਆਪ ਖਾਂਦੇ।
ਹਾਂ, ਜਿਹੜਾ
ਉਹ ਪੈਸੇ ਜਿਹੜੀ ਇਹਦੀ ਵੀਡੀਓ ਬਣਾ ਕੇ ਘੱਲਦੇ ਆ ਨਾ, ਉਹ ਖਾਤਾ ਨੰਬਰ ਇਹਦਾ ਲੈ ਕੇ ਤੇ ਪੈਸੇ ਆਪ ਬੇਟਾ ਖਾਂਦੇ ਹੀ,
ਉਹ ਕੋਈ ਬਣਾਉਂਦੇ ਬਣਾਉਂਦੇ ਜਿਹੜੀ ਕੋਈ,
ਅੱਛਾ।
ਤਾਂ ਕਰਕੇ ਇੰਨਾ ਮੁੱਲ ਆਉਂਦਾ ਈ।
ਹੂੰ।
ਪੈਸੇ ਆਉਂਦੇ ਆ ਬਾਹਰੋਂ ਇਹਨੂੰ,
ਤੇ ਇਹਨੂੰ ਕੀ ਮਿਲਦਾ? ਇਹਨੂੰ ਨੀ ਕੱਖ ਵੀ ਮਿਲਦਾ।
ਅੱਛਾ ਅੱਛਾ,
ਪੈਸੇ ਆਉਂਦੇ ਇਹਨੂੰ ਬਾਹਰੋਂ, ਪੈਸੇ ਆਉਂਦੇ ਬਾਹਰੋਂ,
ਬੜੇ ਪੈਸੇ ਪੈਂਦੇ ਆ।
ਬਾਹਰੋਂ ਬਾਹਰੋਂ ਪਾਉਂਦੇ ਆ ਲੋਕ?
ਬਾਹਰੋਂ ਬਹੁਤ ਪੈਸਾ ਪਾਉਂਦੇ, ਪਰ ਖਾਧੀ ਇਸ ਤਰ੍ਹਾਂ ਹੀ ਜਾਂਦੇ ਆ ਜਿਹੜੇ ਵੀਡੀਓ ਬਣਾ ਕੇ ਘੱਲਦੇ ਆ।
ਦਿੰਦਾ ਨੀ ਉਹਨੂੰ ਕੋਈ। ਕੀ
ਅੱਛਾ,
ਹਾਂ,
ਆ ਕੱਪੜੇ ਲੈ ਦਿੱਤੇ ਕਿਸੇ ਨੇ, ਮਾੜੇ ਮੋਟੇ ਬੂਟ ਲੈ ਦਿੱਤੇ ਤੇ ਚੱਲ ਉਹਨੇ ਨੀ, ਬਾਕੀ ਆਪ ਖਾ ਲੈਂਦੇ ਈ।
ਕਿਸੇ ਨੇ ਉਹ ਬੂਟਾ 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 ਹੈ ਨਾ ਕਬੱਡੀ ਦਾ
ਜਾਂ ਤਾਂ ਨੰਬਰ ਇਹਦਾ ਚੱਲਦਾ ਫਿਰ ਤਾਂ ਵੀਡੀਓ ਦੇ ਵਿੱਚ ਨੰਬਰ ਹੀ ਇਹਦਾ ਪਾਇਆ ਜਾ।
ਹਾਂ, ਆ ਕੀ ਉਹਨੂੰ ਆਂਦੇ ਸੀ ਨੰਬਰ ਜਿਹੜਾ ਚੱਲਦਾ ਏ।
ਪਲੇਅਰ, ਜਿਹੜਾ ਬੂਟਾ ਬੂਟਾ ਕਬੱਡੀ ਦਾ ਪਲੇਅਰ ਆ, ਉਹ ਇਹਨੂੰ ਐਡਾ ਮੋਬਾਈਲ ਲੈ ਕੇ ਦੇ ਕੇ ਗਿਆ ਸੀ, ਐਡਾ
ਅੱਛਾ ਅੱਛਾ ਜੀ।
ਹਾਂ, ਗਰਮੀਆਂ ਚ ਦੇ ਕੇ ਗਿਆ ਐਤਕੀ।
ਮੋਬਾਈਲ। ਅਸੀਂ ਵੇਖ ਵੇਖ ਕੇ ਹੱਸ ਗਏ ਵੀ ਨਖੱਤਿਆ, ਨਾ ਤੇਰਾ ਕੋਈ ਮੂੰਹ, ਨਾ ਐਡਾ ਚੱਜ ਦਾ ਸਿਰ, ਨਾ ਤੇਰੇ ਪੈਰ, ਨਾ ਲੱਤਾਂ, ਤੇਰੀ ਨਖੱਤੇ ਚੜ੍ਹਾਈ ਤੇਰੀ ਇੰਨੀ ਹੋ ਗਈ ਆ, ਕੋਈ ਹਿਸਾਬ ਨਹੀਂ।
ਹਾਂ, ਘਰੇ ਆਏ ਗੱਡੀ ਤੇ। ਗੱਡੀ ਤੇ ਘਰੇ ਆਏ, ਚਾਰ ਜਾਣੇ ਸੀ ਹਾਥੀਆਂ ਜਿਹੜੇ ਜਵਾਨ ਤੁਹਾਡੇ ਵਾਂਗੂ।
ਮੇਰਾ ਪੋਤਰਾ ਹੈ ਉੱਥੇ ਆਪਣਾ ਮਾੜੀ ਉਦੋਂ ਕੀ, ਉਹ ਆਪਣਾ ਭੈਣ ਦਾ ਪੋਤਰਾ, ਤੇ ਮੈਨੂੰ ਪਰਸੋਂ ਮਖੌਲ ਕਰਨ ਡਿਆ, ਤੇਰੇ ਇਹ ਪਿੱਛੇ ਇਹ ਪੱਟਿਆ ਗਿਆ ਨਹੀਂ ਸੋਨੂੰ ਸੀਤੋ ਵਾਲਾ। ਮੈਂ ਮਰ ਜੇ ਤੂੰ ਰੱਬ ਕਰਕੇ,
ਉਹ ਗਾਣਾ ਜੋ ਗਾਉਂਦਾ ਹੈ, ਗਾਣਾ ਗਾਉਂਦਾ ਨਾ।
ਅੱਛਾ,
ਹਾਂ
ਮੈਂ ਦਾਦੀਆਂ ਨੂੰ ਆਈ ਤੇਰਾ ਲੱਗ ਪਏ ਜੇ ਆਖਣ ਬਿਮਾਰੀ ਤੁਹਾਨੂੰ ਨਿਕਲ ਜੇ।
ਤੇ ਊਂ ਤਾਂ ਹੀ ਉਹ ਚਲੋ ਲੋਕਾਂ ਨੂੰ ਹਸਾ ਦਿੰਦਾ ਹੈਗਾ, ਹੈ ਤਾਂ ਭਗਤੀ
ਹਾਂ ਹਾਂ
ਹਾਂ ਹਾਂ,
ਹੈਗਾ ਵਿਚਾਰਾ।
ਹਾਂ, ਭਗਤ ਲੋਕ ਹੀ ਆ ਪੁੱਤ, ਭਗਤ ਲੋਕ ਹੀ ਆ,
ਹੈ ਹਾਸੇ ਖੋਰੀਆ,
ਹਾਂ,
ਭਗਤ ਲੋਕ ਹੀ ਆ।
ਹੈ ਹਾਸੇ ਖੋਰੀਆ, ਭਗਤ ਲੋਕ ਆ। ਜੇ ਕਦੀ ਬਾਬੇ ਦੀ ਖੁੰਡੀ ਫੜ ਲੈਂਦਾ ਆ, ਉਹਨੂੰ ਇੰਨਾ ਮਾਰਦੇ ਕੁੱਟਦੇ ਰਹੇ ਆ ਨਾ ਅਸੀਂ, ਜਿਹਦੇ ਨਾਲ ਲੜ ਪੈਣਾ ਤੇ ਪਰ ਉਹਨੂੰ ਕੋਈ ਸੱਟ ਸੁੱਟ ਨਹੀਂ ਪਾਉਂਦੀ।
ਦਿਲ 'ਚ ਕੁਛ ਨਹੀਂ। ਅੱਛਾ।
ਜੇ ਕਿਸੇ ਨਾਲ ਲੜ ਕੇ ਆਉਂਦਾ ਤਾਂ ਉਹਦਾ ਡੈਡੀ ਵੀ ਮਾਰਦਾ, ਮੈਂ ਵੀ ਮਾਰਦੀ ਨਹੀਂ, ਪਰ ਨਹੀਂ ਉਹਨੂੰ ਕੋਈ ਮਾਸੂਮ ਨਹੀਂ ਹੁੰਦਾ।
ਉਹਨੇ ਆਪਦੇ ਪਿਓ ਦੀ ਇੱਕ ਵਾਰ ਬਾਂਹ ਭੰਨ ਦਿੱਤੀ ਸੀ,
ਹੂੰ।
ਬਾਂਹ ਡਾਂਗ ਮਾਰ ਕੇ ਡਾਂਗ ਤੋੜਤੀ, ਹੋਰ
ਲੰਗੇ ਲੂਲੇ ਨਹੀਂ।
ਅੱਛਾ
ਡਾਂਗ ਬਾਂਹ ਤੋੜਤੀ ਤੇ ਹੋਰ ਇੱਥੋਂ ਤੱਕ ਵਿਚਾਰੀ ਦੀ ਇੱਥੋਂ ਤੋੜਤੀ ਤੇ।
ਅੱਛਾ।
ਬੜਿਆ ਅਸੀਂ ਖੰਭਿਆਂ ਨਾਲ ਜੂੜ ਜੂੜ ਕੇ, ਅਸੀਂ ਕਿੱਕਰਾਂ ਨਾਲ ਜੂੜ ਜੂੜ ਕੇ ਉਹਨੂੰ ਕੁੱਟਦੇ ਰਹੇ ਆ।
ਹਾਂ, ਪਰ ਉਹਨੂੰ ਨੀ ਕੋਈ ਪਤਾ ਨੀ, ਉਹਨੂੰ ਮਹਾਰਾਜ ਜੱਲੋ ਹੀ ਇਹੋ ਜਿਹਾ ਵੇਲਾ।
ਪਰ ਕਦੀ ਉਹ ਖੁੰਡੀ ਹੱਥ 'ਚ ਫੜ ਲੈਂਦਾ ਆ, ਗਾਨੇ ਬੰਨ੍ਹ ਲੈਂਦਾ ਆ, ਉਹਨਾਂ ਦੇ ਆ ਝੰਡਿਆਂ ਦੇ ਬੰਨ੍ਹ ਲੈਂਦਾ ਆ ਤੇ ਉਹਨੂੰ ਪਾਉਂਦੀ ਪਾਉਂਦੀ ਨਹੀਂ।
ਉਹਨੂੰ ਨੀ ਕੋਈ, ਉਹਨੂੰ ਮਹਾਰਾਜ ਦਾ ਹੱਥ ਹੀ ਇਹੋ ਜਿਹਾ।
ਉਹ ਆਂਦਾ, ਉਹ ਆਖੂਗਾ ਮਾਰੀ ਜੋ ਜਿੰਨਾ ਮਾਰਨਾ ਜੇ, ਕੋਈ ਗੱਲ ਨਹੀਂ, ਮਾਰੀ ਜੋ ਜਿੰਨਾ ਮਾਰਨਾ ਜੇ, ਉਹ ਮੇਰੇ ਪੀਰ ਹੈਗੇ ਸਿਰ ਤੇ, ਮੇਰੇ ਪੀਰ ਹੈਗੇ, ਬਸ ਇਸ ਤਰ੍ਹਾਂ ਉਹਨੇ।
ਜਾ ਵੇਖ ਲਾ ਪੀਰ ਨਗਾਏ, ਪੀਰ ਨਗਾਏ ਵੇਲਾ, ਪੀਰ ਨਗਾਏ ਵੇਖ ਕਿੱਡੀ ਜਗ੍ਹਾ ਏ।
ਹਾਂ
ਹੂੰ।
ਵੇਖ ਲਾ ਉੱਥੇ ਜਾਂਦਾ, ਉਹਨੇ ਜਾਣਾ ਹੀ ਜਾਣਾ,
ਅੱਛਾ,
ਹਾਂ,
ਜਾਣਾ ਹੀ ਜਾਣਾ, ਯਾਰ ਵੀ ਜਾਣਾ ਹੀ ਜਾਣਾ।
ਤੇ ਊਂ ਹੁਣ ਕਦੋਂ ਕਹੂਗਾ ਹੁਣ ਕਿ ਅੱਜ ਨਹੀਂ ਆਉਂਦਾ?
ਵੇਖੋ ਭਾਵੇਂ ਭਲਕੇ ਆ ਜੇ, ਪਰਸੋਂ ਆ ਜੇ, ਆਊ ਜ਼ਰੂਰ।
ਪਤਾ ਕੋਈ ਨਹੀਂ।
ਹਾਂ, ਆਊ ਜ਼ਰੂਰ।
ਨਹੀਂ ਘਰ ਤੇ ਆਉਂਦਾ ਹੁੰਦਾ ਜ਼ਰੂਰ, ਘਰ ਤੇ ਆਉਂਦਾ।
ਅੱਛਾ, ਊਂ ਪਤਾ ਕੋਈ ਨਹੀਂ ਕਦੋਂ ਆਵੇ ਕਦੋਂ ਜਾਵੇ।
ਹਾਂ, ਨਹੀਂ ਇਹ ਸਾਈ ਲੋਕ ਇਸ ਤਰ੍ਹਾਂ ਵਿਚਾਰਾ ਫਿਰਦਾ ਤੁਰਦਾ ਹੀ ਰਹਿੰਦਾ।
ਹਾਂ ਹਾਂ ਹਾਂ,
ਅਸੀਂ ਉਹਨੂੰ ਇਹ ਵੀ ਆਨੇ ਆ ਵੀ ਨਖਾਪਣਿਆ ਤੈਨੂੰ ਲੋਕ ਗਾਲਾਂ ਬੜੀਆਂ ਕੱਢਦੇ ਨੇ ਤੇ ਤੂੰ ਇੰਨਾ ਨਾ ਫਿਰਿਆ ਕਰ, ਜੇ ਤੈਨੂੰ ਉੱਥੇ ਕੋਈ ਫੰਡ ਦੇਵੇ ਤੇ ਫਿਰ ਕੀ, ਨਾ ਘਰਦਿਆਂ ਨੂੰ ਪਤਾ ਨਾ ਬਾਹਰਦਿਆਂ ਨੂੰ ਪਤਾ।
ਆ ਜਾਣਾ ਉਹਨੇ। ਮਾਰਨਾ ਦੇਣ ਤੈਨੂੰ, ਉਹ ਡਰਦਾ ਨਹੀਂ, ਉਹਦਾ ਮਾਰ ਦੇਣਾ। ਉਹ ਤਾਂ ਕੋਈ ਨਹੀਂ, ਮਰਨਾ ਇੱਕ ਦਿਨ ਹੀ ਮਾਰ ਦੇਣਾ, ਮਾਰ ਦੇਣਾ।
ਉਹ ਆਂਦਾ ਮਰਨਾ ਤੇ ਇੱਕ ਦਿਨ ਹੀ ਮਰਨਾ, ਕੋਈ ਗੱਲ ਨਹੀਂ, ਮਾਰ ਦੇਣ ਦੇ।
ਬੜਾ ਅੰਤਰਾ
ਤੁਹਾਨੂੰ ਅਸੀਂ ਵੀ ਉਹਦਾ ਫੋਟੋ ਵੀ ਵਿਖਾ ਦਿਆਂਗੇ ਕਿ ਵੇਖੀ ਜੇ।
ਹਾਂ, ਫੋਟੋ ਵੇਖੀ ਹੈ ਅਸੀਂ।
ਉਹ ਆਵੇ ਰੀੜ ਗੋ ਤੇ ਜਾਂਦੀ ਹੈ।
ਅੱਛਾ, ਫੋਟੋ ਵੇਖੀ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਵੇਖੀ ਹੈ, ਵੇਖੀ ਹੈ, ਵੇਖੀ ਹੈ।
ਸਿੱਧਾ ਹੀ ਆ ਜ਼ਿਆਦਾ ਸਿੱਧਾ ਹੀ।
ਜੇ ਊਂ ਕੋਈ ਪਈ ਹੈ ਤਾਂ ਭਾਵੇਂ ਦਿਖਾ ਦਿਓ।
ਹਾਂ, ਨਹੀਂ
ਤੇ
ਨਹੀਂ ਉਹਦੀਆਂ ਲਾ ਕੇ ਵਿਖਾਉਣੀਆਂ ਪਰਦੇ ਨਾਲ ਹੀ ਕਿ।
ਇੱਥੇ ਰਹਿ ਨਹੀਂ ਤੇ ਨਹੀਂ ਹੈਗੇ।
ਅੱਛਾ, ਤੇ
ਨਹੀਂ ਨਹੀਂ, ਉਹ ਦੂਜਾ ਗੰਦਾ ਬੰਦਾ ਬੜਾ ਹੀ ਉਹ।
ਉਹ ਵੀ ਘਰੇ ਆਏ ਸੀ ਨਾ, ਘਰ ਪਰਿਵਾਰ ਤੋਂ ਹੀ ਦੇਖ ਸਕਦੇ ਆ ਹਨਾ ਵੀ ਨਰਮ ਪਰਿਵਾਰ ਹੀ ਹੈ।
ਹਾਂ,
ਤੇ ਜਿਹੜੇ ਲੋਕ ਗਾਲਾਂ ਕੱਢਦੇ ਉਹਨੂੰ ਬੇਨਤੀ ਵੀ ਗਾਲਾਂ ਨਾ ਕੱਢਿਆ ਕਰੋ।
ਹਾਂਜੀ ਹਾਂਜੀ, ਹਾਂ ਹਾਂ।
ਤੁਹਾਡਾ ਦੇਖੋ ਉਹ ਤਾਂ ਭਗਤ ਬੰਦਾ ਵਿਚਾਰਾ, ਉਹ ਕਿਹੜਾ ਕਿਸੇ ਨੂੰ ਕੋਈ ਕਹਿੰਦਾ ਨਾ, ਉਹ ਗਾਲਾਂ ਕੱਢਦਾ, ਕਿਉਂ
ਬੜੀਆਂ ਗਾਲਾਂ ਖਾਂਦੇ ਬੜੀਆਂ।
ਆ ਇੱਕ ਦਿਨ ਸਾਡਾ ਤਾੜੋ ਮੁੰਡਾ ਇੱਕ ਸਰਪੰਚ ਆਇਆ, ਇਹਨੂੰ ਮਿਲਣ ਸਰਪੰਚ ਆਇਆ ਤਾੜੋ ਮੁੰਡਾ ਸਾਡਾ, ਇੱਥੋਂ ਤਾੜ ਦੀ ਸੀ ਤੋਂ ਵੀ ਆ, ਦੋ ਸੀ ਤੋਂ ਆ ਨਾ, ਇੱਕ ਆ ਸੀ ਤੋਂ
ਛੇੜਦੇ ਨੇ, ਰੱਬ ਦਾ ਬੰਦਾ ਹੈ, ਸੋ ਐ ਨਾ ਕਰਿਆ ਕਰੋ। ਹੈ। ਹੂੰ। ਹਾਂਜੀ, ਇਹ ਠਾੜ ਲਈ ਹੈ,
ਹਾਂ
ਆ ਠਾਲੀ ਸੀ ਤੋਂ ਮੈਂ ਝੁੱਗੀਆਂ ਤੇ ਉਹ ਆ ਨੌ ਵਾਦ ਸੀ ਤੋਂ।
ਉਹ ਤਾੜ ਲਈ। ਨੌ ਬਾਲ।
ਹਾਂ, ਗਈ ਇੱਥੇ ਸਾਡੇ ਪਿੰਡੋਂ ਹੀ ਆ ਵੀ ਜਦੋਂ ਪਾਣੀ ਸਾਡੇ ਇੱਥੇ ਆ ਜਾਂਦਾ ਨਾ, ਉਦੋਂ ਫਿਰ ਅਸੀਂ ਸਾਰੇ ਉੱਥੇ ਚਲੇ ਜਾਂਦੇ।
ਪਾਣੀ ਦਰਿਆ ਦਾ ਆ ਜਾਂਦਾ ਤੁਹਾਡੇ?
ਲੈ ਇੱਕ ਪੁੱਤ ਐਤਕੀ ਤੇ ਤਿੰਨ ਵਾਰਾਂ ਸਾਡੇ ਕੀਤੀਆਂ ਨੇ।
ਹਾਂ, ਬੜਾ ਪਾਣੀ ਆਉਂਦਾ ਪੁੱਤ, ਬੜਾ ਪਾਣੀ।
ਆ ਜਿਹੜਾ ਹੜ੍ਹ ਆਏ ਸੀ ਐਤਕੀ।
ਹਾਂ, ਬੜਾ ਪਾਣੀ ਆਉਂਦਾ।
ਹਾਂ, ਹੜ੍ਹ ਆਏ ਸੀ ਸਾਡੇ।
ਸਤਲੁਜ ਕਿੰਨੀ ਦੂਰ ਆ ਦਰਿਆ ਤੁਹਾਡੇ ਤੋਂ?
ਆਹ ਪਿੰਡ ਦੇ ਨਾਲ ਹੀ ਆ, ਉਹ ਪਿੰਡ ਆ ਜੱਲੋਕੀ,
ਆਵੇ ਨਾਲ ਹੀ ਆਵੇ ਜੱਲੋ ਕੀ
ਅੱਛਾ
ਉਹ ਜੱਲੋਕੀ ਪਿੰਡ ਆ ਤੇ ਉਹਦੇ ਨਾਲ ਹੀ ਦਰਿਆ ਅੱਗੇ।
ਆਵੇ ਅਗਲੇ ਬੰਨੇ ਬੜਾ।
ਅੱਛਾ, ਪਾਣੀ ਆਇਆ ਸੀ ਉਹਦੇ ਉੱਥੋਂ? ਅੱਛਾ
ਉਹ ਕਦੇ ਅਸੀਂ ਤੇ ਸਮਾਨ ਬੰਨ ਕੇ 10 ਦਿਨ ਬੈਠੇ ਰਹੇ ਆ ਤੇ
ਹੋਰ ਜਾਈਆਂ ਜੁੱਲੇ ਬੰਨ ਕੇ
ਅੱਛਾ।
ਹੋਰ ਮੈਨੂੰ ਆਖਣ, ਮੇਰੇ ਦੋਹਤੇ ਆਖਣ ਪੋਤਰੇ, ਮਾਤਾ ਨਿਕਲ ਜਾ ਵੇ ਭਰਾਵਾ, ਮੈਂ ਤੇ ਅਗਲੇ ਹੜ੍ਹ 'ਚ ਨਿਕਲ ਗਈ ਸੀ ਤੇ ਮੇਰਾ ਘਰ ਅਗਲਿਆਂ ਨੇ ਖਾ ਲਿਆ ਸੀ, ਲੁੱਟ ਲਿਆ ਸੀ, ਹੁਣ ਨਹੀਂ ਮੈਂ ਨਿਕਲਦੀ, ਮਰੂ ਇੱਥੇ ਘਰ 'ਚ ਹੀ, ਹੁਣ ਨਹੀਂ ਮੈਂ ਨਿਕਲਦੀ, ਉਹ
ਲੁੱਟ ਲੈਂਦੇ ਘਰਾਂ।
ਹੂੰ ਹੂੰ
ਇੱਥੇ ਹੀ ਰਹੂੰਗੀ। ਹਾਂ, ਪਾਣੀ ਤਾਂ ਸਾਡੇ ਬੰਨ ਦੇ ਨਾਲ ਪੁੱਤ ਆਉਣ ਲੱਗਦਾ।
ਆ ਰੋਈ ਨੀ ਗਈ ਜੀ, ਲੰਘ ਕੇ
ਹਾਂ, ਬੰਨ,
ਹੂੰ ਹੂੰ।
ਆਏ ਰੋਈ, ਰੋਈ ਤੋਂ ਸਾਰਾ ਇਹਨੂੰ ਆ ਜਾਂਦਾ।
ਅੱਛਾ ਅੱਛਾ, ਇੱਧਰ ਨੂੰ ਆ ਜਾਣਾ।
ਹਾਂ, ਸਾਰਾ ਇਹਨੂੰ ਪਾਣੀ ਆ ਜਾਂਦਾ।
ਤੇ ਬਾਈ ਨਰਮ ਪਰਿਵਾਰ ਹੈ ਨਾ ਵੀ ਗਾਲਾਂ ਕੱਢਣ ਵਾਲੇ ਵੀਰਾਂ ਨੂੰ ਬੇਨਤੀ ਹੈ ਵੀ ਗਾਲਾਂ ਨਾ ਕੱਢਿਆ ਕਰੋ, ਜੇ ਕੋਈ ਮਦਦ ਕਰ ਸਕਦਾ ਮਦਦ ਜ਼ਰੂਰ ਕਰਿਆ ਕਰੋ, ਉਹ ਤਾਂ ਰੱਬ ਦਾ ਭਗਤ ਬੰਦਾ ਹੈ।
ਤੇ ਉਹ ਮੈਂ ਵਿਚਾਰੇ ਨੂੰ,
ਤੇ ਵੀਡੀਓ ਨੂੰ ਬਾਈ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।
ਨਾ ਇੱਕ ਦਿਨ ਉਹ ਤਾੜ ਵਾਲੇ ਮੁੰਡੇ ਨੂੰ ਆਖਾਂ ਵੀ ਸਰਪੰਚ ਸਾਹਿਬ ਪੁੱਤ ਤੂੰ ਦੂਜਾ ਸੱਖੀ ਨੂੰ ਤਾਂ ਬੜਾ ਮੰਨੀ ਜਾਣਾ ਆ ਵੀ ਮਾਮੀ ਮੈਂ ਲੀੜੇ ਨਾਨੀ ਮੈਂ ਬਣਾਉਣ ਚੱਲਿਆ, ਮੇਰਾ ਵੀ ਬਾਥਰੂਮ ਬਣਾ ਦਿਓ, ਮੈਂ ਬੜੀ ਔਖੀ ਆ।
ਹਾਂ।
ਆਣਾ ਲੈ ਬਣਾ ਦੇ ਨੇ ਮਾਂ ਜੀ ਤੇਰਾ ਵੀ ਬਾਥਰੂਮ। ਉਹ ਮੁੜ ਕੇ ਵਿਚਾਰਾ ਆਇਆ ਹੀ ਨਹੀਂ ਗਾ।
ਆਇਆ ਉਦੋਂ ਨੀ ਮੁੜ ਕੇ ਨਹੀਂ ਆਇਆ।
ਪੱਪੂ ਦਾ ਮੁੰਡਾ ਮੁੜ ਕੇ ਉਦੋਂ ਨਾ ਆਇਆ ਹੀ ਨਹੀਂ ਵਿਚਾਰਾ ਉਹ।
ਹਨੇਰੇ ਗਿਆ, ਉਹਨੂੰ ਲੈ ਕੇ ਕੱਪੜੇ ਕੁਪੜੇ ਲੈ ਕੇ ਦੇ ਕੇ ਗਿਆ ਗੱਡੀ 'ਚ।
ਮੈਂ ਕਿਹਾ ਮੈਂ ਪੱਲੀਆਂ ਤਾਣ ਕੇ ਬੈਠੀ, ਮੇਰਾ ਵੀ ਕਿਤੇ ਗਰੀਬਣੀ ਤਾਂ ਬਣਾ ਦਿਓ। ਉਹ ਆਂਦਾ ਲੈ ਨਾ ਮਾਮੀ ਇਹ ਕਰੀ ਆਏ ਮਾਂ ਜੀ ਕਰ ਲਿਆ ਲੈ ਆਇਆ ਮੈਂ
ਲੰਮਾ ਤਾਂ ਤੁਸੀਂ ਕੋਈ ਨੰਬਰ ਦੇਣਾ ਹੋਇਆ ਤਾਂ ਮੈਨੂੰ ਦੱਸ ਦਿਓ, ਮੈਂ ਨੰਬਰ ਵਿੱਚ ਪਾ ਦੂੰਗਾ। ਕੋਈ ਵੀਡੀਓ 'ਚ ਵੀਰ ਕੋਈ ਨਾ ਕੋਈ ਨਿਕਲਿਆ ਜਿਹਨੇ ਬਾਥਰੂਮ ਬਣਾਉਣਾ ਹੋਇਆ, ਤੁਹਾਡੀ ਮਦਦ ਕਰ ਦੂੰਗਾ। ਜਾਂ ਜੇ ਕੋਈ ਮੈਨੂੰ ਫੋਨ ਆਇਆ, ਮੈਂ ਤੁਹਾਡਾ ਨੰਬਰ ਦੇ ਦੂੰਗਾ।
ਲੰਬਰ ਆਹ ਲਿਖਾਈ ਨਹੀਂ ਸੀ ਲੰਬਰ
ਜਾਂ ਤੁਸੀਂ ਮੈਨੂੰ ਆਪਦਾ ਨੰਬਰ ਲਿਖਾਉਣਾ ਹੈ ਤਾਂ ਮੈਨੂੰ ਲਿਖਾ ਦਿਓ।
88721।
ਅਬ ਬੋਲ ਦੇ ਵਿੱਚ ਦੇ
88721 08879।
ਦੁਬਾਰਾ ਫੇਰ ਬੋਲ ਦਿਓ।
88721 08879।
ਮੇਰਾ ਇੰਨਾ ਕੀ ਉਸੇ ਨੇ ਕੰਮ ਬਣਾ ਦਿਓ, ਮੈਂ ਤੇ ਗਰੀਬਣੀ ਧਰਮ ਨਾਲ ਮੈਂ ਤੇ ਬਾਤ ਹੀ ਔਖੀ ਹਾਂ, ਮੈਥੋਂ ਤਾਂ ਬਾਹਰ ਵੀ ਨਹੀਂ ਨਾ ਜਾਇਆ ਜਾਂਦਾ ਹੁਣ।
ਚਲੋ ਕੋਈ ਨਾ ਮਾਤਾ, ਕੋਈ ਰੱਬ ਭਲੀ ਕਰੂਗਾ, ਕੋਈ ਨਾ ਕੋਈ ਬੰਦਾ ਨਿਕਲਿਆ ਹੋਊਗਾ ਜਿਹੜਾ ਕੋਈ ਮਦਦ ਕਰੂਗਾ।
ਜਿਉਂਦਾ ਰਹਿ ਮਹਾਰਾਜ, ਜਵਾਨੀਆਂ ਮਾਣੋ ਮਹਾਰਾਜ, ਤੁਹਾਨੂੰ ਬਾਬਾ ਬੁੱਢਾ ਤਾਰੇ ਮਹਾਰਾਜ, ਤੁਹਾਨੂੰ ਬਾਬਾ ਅਰਜਨ ਸਾਹਿਬ ਬੇਟਾ ਤਾਰੇ।
ਤੇ
ਮੇਰੀ ਉਹਨਾਂ ਵਿਚਾਰਿਆਂ ਬੜੀ ਮੁੰਡਿਆਂ ਨੇ ਮਦਦ ਕੀਤੀ। ਮੈਨੂੰ ਰੋਜ਼ ਜਦੋਂ ਆਉਣਾ ਇਹਨੇ ਵਿਚਾਰੇ ਨੇ ਅੱਗੇ ਲੱਗ ਕੇ ਜਾਣਾ, ਉਹਨਾਂ ਆਖਣਾ ਵੇਖੋ ਸਾਡੀ ਮਾਤਾ ਦਾ ਕੀ ਹਾਲ।
ਹਾਂ
ਇਹਦੇ ਦੇ ਪੁੱਤ ਮੇਰੇ ਪੈਰ ਸੁੱਜ ਕੇ ਹੋ ਗਏ, ਤੁਰਿਆ ਨਹੀਂ ਗਾ ਜਾਂਦਾ।
ਹੂੰ ਹੂੰ
ਉਸ ਤਰ੍ਹਾਂ ਹੁਣ ਮੈਂ ਮਸ਼ੀਨਾਂ ਲਵਾਉਣੀਆਂ ਨੇ ਗੋਡਿਆਂ ਤੇ, ਤੁਰਿਆ ਨਹੀਂ ਜਾਂਦਾ।
ਅੱਛਾ ਅੱਛਾ, ਚਲੋ
ਹਾਂ, ਤੁਰਿਆ ਨਹੀਂ ਜਾਂਦਾ। ਉਸ ਤਰ੍ਹਾਂ ਰੋਟੀ ਪਾਣੀ ਮੈਂ ਸਾਰਾ ਖਾਂਦੀ ਆ ਤੇ ਬਸ ਇੰਨਾ ਆ ਵੀ ਜਿਹੜਾ ਬਾਹਰ ਅੰਦਰ ਨਹੀਂ ਮੈਥੋਂ ਤੁਰ ਕੇ ਜਾਇਆ ਜਾਂਦਾ।
ਹੂੰ ਅੱਛਾ, ਚਲੋ ਕੋਈ ਨਾ ਕੋਈ ਮਦਦ ਕਿਸੇ ਪਾਸੋਂ ਆਊਗੀ।
ਹਾਂ,
ਬਾਕੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ ਬਈ, ਤੇ ਫੋਲੋ ਜ਼ਰੂਰ ਕਰ ਦਿਓ ਬਈ।
ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਤੁਹਾਡੀ ਤਾਂ ਸੇਵਾ ਹੀ ਕੁਛ ਨਹੀਂ,
ਸੋਨੂੰ ਨੂੰ
ਚੰਗੀ ਲੱਗੀ
ਪਾਣੀ ਤੁਹਾਂ ਘੁੱਟ
ਸਤਾਓ ਨਾ,
ਤਾਂ ਧੰਨਵਾਦ ਜੀ।
ਪੀਤਾ ਆ।
ਤੁਸੀਂ ਸੋਨੂੰ ਨੂੰ ਸਤਾਓ।